ਲੁਧਿਆਣਾ ਜਿਮਨੀ ਚੋਣਾਂ ਹੋਈਆਂ ਨੇ, ਪਰ ਇਹ ਜਿਹੜੇ ਜਿਮਨੀ ਚੋਣਾਂ ਦੀ ਜਿਹੜੀ VOTING ਹੋਈ ਹੈ, ਇਹ ਕੁਝ ਖਾਸ ਨਹੀਂ ਰਹੀ ਹੈ, ਕਿਉਂਕਿ ਲੱਗਦਾ ਹੈ ਵੋਟਰਾਂ ਦਾ ਕੁਝ ਰੁਝਾਨ ਨਹੀਂ ਰਿਹਾ ਹੈ। ਸੋ ਅਸੀਂ ਦੱਸਣਾ ਚਾਹਾਂਗੇ ਕਿ ਇਕਵੰਜਾ ਦਸ਼ਮਲਵ ਤੇਤੀ ਫੀਸਦ ਸਿਰਫ VOTING ਹੋਈ ਹੈ।
ਵੋਟਰਾਂ 'ਚ ਨਾਰਾਜ਼ਗੀ ਕਹਿ ਲਓ ਜਾਂ ਤਾਂ ਉਦਾਸੀਨਤਾ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਪ੍ਰਤੀ ਹੈ, ਕਿਉਂਕਿ ਜਿਹੜੀਆਂ ਬਦਲਾਅ ਦੀ ਗੱਲ ਕਰਦੇ ਸੀ, ਜਿਹੜੇ ਕਹਿੰਦੇ ਸੀ ਕਿ ਜੀ ਤਿੰਨ ਸਾਲ ਇਹਨਾਂ ਨੇ ਕੀਤਾ ਕੋਈ ਨਹੀਂ, ਇਸ ਕਰਕੇ ਸਾਨੂੰ ਵੋਟ ਦਿਓ।
ਜੀ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਵੱਲੋਂ ਪਾਣੀ ਦੇ ਮੁੱਦੇ ਤੇ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣਾ ਪਾਣੀ ਪਹਿਲਾਂ ਆਪ ਵਰਤਾਂਗੇ, ਫਿਰ ਦੇਵਾਂਗੇ। ਸੋ ਉਹਨਾਂ ਦਾ ਕਹਿਣ ਦਾ ਕੀ ਮਤਲਬ ਹੈ, ਤੁਸੀਂ ਇਸ ਬਾਰੇ ਕੀ ਕਹੋਗੇ?
ਚਾਹੇ ਪੰਜਾਬੀਆਂ ਦੀ ਗੱਲ ਕਰ ਲਈਏ, ਚਾਹੇ ਪੰਜਾਬ ਸੂਬੇ ਦੀ ਗੱਲ ਕਰ ਲਈਏ, ਜਿੱਥੇ ਕਿਤੇ ਕੇਂਦਰ ਨੇ ਜੰਮੂ ਕਸ਼ਮੀਰ ਨਾਲ ਧੱਕਾ ਕੀਤਾ ਜਾਂ ਫੈਡਰਲ ਸਿਸਟਮ ਦੀ ਗੱਲ ਹੋਈ, ਤਾਂ ਪੰਜਾਬ ਨੇ ਹਮੇਸ਼ਾ ਹੀ ਜਿਹੜਾ ਹੈਗਾ ਜੰਮੂ ਕਸ਼ਮੀਰ ਦੀ ਹਮਾਇਤ ਕੀਤੀ ਹੈ।
ਜੀ ਜੀ ਜਾਣਨਾ ਚਾਹਾਂਗੇ ਕਿ ਇਸ ਐਫੀਡੇਵਿਟ ਦੇ ਵਿੱਚ ਕੀ ਹੈ। ਸੋ ਇਸ ਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ।
ਕਿ ਪੰਜਾਬ ਯੂਨੀਵਰਸਿਟੀ ਨੇ ਜਿਸ ਕਦਰ ਫੈਸਲਾ ਲਿਆ ਕਿ ਉੱਥੋਂ ਦੇ ਜਿਹੜੇ ਵਿਦਿਆਰਥੀ ਹੈ ਭਵਿੱਖ ਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਕਰ ਸਕਦੇ, ਚਾਹੇ ਮੰਗਾਂ ਉਹਨਾਂ ਦੀਆਂ ਕਿੰਨੀਆਂ ਵੀ ਵਾਜਬ ਹੋਣ, ਉਹ ਕਹਿੰਦੇ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ।
ਚਾਰ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਜਿਹੜੀ ਹੈ ਇੱਥੇ ਬਹਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਤਿੰਨ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਹੈ ਕਰਜ਼ਾ ਚੁੱਕਣ ਦੀ ਮਨਜ਼ੂਰੀ ਵੀ ਦਿੱਤੀ ਗਈ। ਇਸ ਬਾਰੇ ਤੁਹਾਡਾ ਕੀ ਕਹਿਣਾ?
ਕਰਜ਼ਾ ਲੈਣ ਦੀ ਜਿਹੜੀ ਹੱਦ ਹੁੰਦੀ ਹੈ, ਉਹਦੀ ਜਿਹੜੀ ਕਟੌਤੀ ਕੀਤੀ ਸੀ ਪਿੱਛੇ ਜੇ, ਉਹਦੇ 'ਚ ਚਾਰ ਹਜ਼ਾਰ ਰੁਪਏ ਕਰੋੜ ਦੀ ਕਟੌਤੀ ਕੀਤੀ।
ਹੂੰ
ਚਾਰ ਹਜ਼ਾਰ ਕਰੋੜ ਦੀ ਕਟੌਤੀ ਕਰਨਾ ਪੰਜਾਬ ਵਰਗੀ ਸਟੇਟ ਲਈ ਵੱਡਾ ਖਸਾਰਾ ਸੀ, ਵੱਡਾ ਘਾਟਾ ਸੀ।
ਮੌਸਮ ਵਿਭਾਗ ਦੇ ਵੱਲੋਂ ਇੱਕ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਦਸ ਸੂਬਿਆਂ ਦੇ ਵਿੱਚ ਦਸ ਜ਼ਿਲ੍ਹਿਆਂ ਦੇ ਨਾਲ ਹੀ ਜਿਹੜਾ ਹੈ ਅਲਰਟ ਜਾਰੀ ਕੀਤਾ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਜਿਹੜੀ ਹੁਮਸ ਭਰੀ ਜਿਹੜੀ ਗਰਮੀ ਪੈ ਰਹੀ ਹੈ ਇਸ ਵੇਲੇ, ਉਸ ਤੋਂ ਰਾਹਤ ਮਿਲੇਗੀ?
ਅਗਲੇ ਇੱਕ ਦੋ ਦਿਨਾਂ ਤੱਕ ਸ਼ਿਮਲੇ 'ਚ ਤਾਂ ਹਿਮਾਚਲ ਦੇ ਕਈ ਖੇਤਰਾਂ 'ਚ ਆ ਵੀ ਗਈ ਹੈ ਔਰ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਪੂਰਾ ਹਿਮਾਚਲ ਜਿਹੜਾ ਹੈਗਾ ਮੌਨਸੂਨ ਕਵਰ ਕਰ ਲਏਗੀ, ਤਾਂ ਪੰਜਾਬ ਵੀ ਕਵਰ ਕੀਤਾ ਜਾਏਗਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਭਖਦੇ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਤੇ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਕੀਤਾ ਅਹਿਮ ਮੁੱਦੇ ਆ, ਲਓ ਸਵਾਲ।
ਜੀ। ਸੋ ਅਸੀਂ ਸਾਰੇ ਜਾਣਦੇ ਹਾਂ ਪੰਜਾਬ ਦਾ ਅਹਿਮ ਮੁੱਦਾ ਹੈ ਜਿਹੜਾ ਕਿ ਬੀਤੇ ਕੱਲ ਲੁਧਿਆਣਾ ਜਿਮਨੀ ਚੋਣਾਂ ਹੋਈਆਂ ਨੇ, ਪਰ ਇਹ ਜਿਹੜੇ ਜਿਮਨੀ ਚੋਣਾਂ ਦੀ ਜਿਹੜੀ VOTING ਹੋਈ ਹੈ, ਇਹ ਕੁਝ ਖਾਸ ਨਹੀਂ ਰਹੀ ਹੈ, ਕਿਉਂਕਿ ਲੱਗਦਾ ਹੈ ਵੋਟਰਾਂ ਦਾ ਕੁਝ ਰੁਝਾਨ ਨਹੀਂ ਰਿਹਾ ਹੈ। ਸੋ ਅਸੀਂ ਦੱਸਣਾ ਚਾਹਾਂਗੇ ਕਿ ਇਕਵੰਜਾ ਦਸ਼ਮਲਵ ਤੇਤੀ ਫੀਸਦ ਸਿਰਫ VOTING ਹੋਈ ਹੈ। ਤੁਸੀਂ ਇਸ ਬਾਰੇ ਕੀ ਕਹੋਗੇ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਦੇਖੋ, ਜਿੰਨੀ ਜ਼ੋਰ ਅਜ਼ਮਾਈ ਪੋਲੀਟੀਕਲ ਪਾਰਟੀਆਂ ਦੀ ਹੋਈ ਸੀ, ਅਕਸਰ ਇਹ ਕਿਹਾ ਜਾਂਦਾ ਹੈ ਜਿਹੜੀ ਜ਼ਿਮਨੀ ਚੋਣ ਹੁੰਦੀ ਹੈ ਉਹਦੇ 'ਚ ਜ਼ੋਰ ਵੀ ਵੱਧ ਲੱਗਦਾ ਹੈ, ਕਿਉਂਕਿ ਜੇ ਸਾਰੇ ਪੰਜਾਬ ਦੀਆਂ ਇੱਕ ਸੌ ਸਤਾਰਾਂ ਵਿਧਾਨ ਸਭਾ ਲਈ ਇਲੈਕਸ਼ਨ ਲਈ ਹੋਵੇ ਤਾਂ ਉਹਦੇ ਲਈ ਜ਼ੋਰ ਜਿਹੜਾ ਵੰਡਿਆ ਜਾਂਦਾ ਹੈ।
ਜੀ ਜੀ।
ਇੱਥੇ ਹੁਣ ਇੱਕੋ ਸੀਟ ਸੀ, ਸਾਰੀਆਂ ਪਾਰਟੀਆਂ, ਸਾਰੀ ਲੀਡਰਸ਼ਿਪ, ਜਾਣੀ ਜੋ ਮੁੱਖ ਮੰਤਰੀ ਢੋਏ ਜਾ ਸਕਦੇ ਸੀ ਮੁੱਖ ਮੰਤਰੀ ਆਏ, ਪਾਰਟੀਆਂ ਦੇ ਸੀਨੀਅਰ ਆਗੂ ਆ ਸਕਦੇ ਸੀਨੀਅਰ ਆਗੂ ਆਏ, ਕੇਂਦਰ ਦੇ ਕੈਬਨਿਟ ਮੰਤਰੀ ਆਏ, ਜੋ ਜ਼ੋਰ ਅਜ਼ਮਾਈ ਹੋ ਸਕਦੀ ਸੀ ਉਹ ਕੀਤੀ ਗਈ।
ਹੂੰ ਜੀ ਹੂੰ
ਪੋਲੀਟੀਕਲ ਤੌਰ ਤੇ ਰੋਡ ਸ਼ੋਅ ਕੀਤੇ ਗਏ, ਰੈਲੀਆਂ ਕੀਤੀਆਂ ਗਈਆਂ। ਇਹਦੇ ਬਾਵਜੂਦ ਜਿੱਦਾਂ ਤੁਸੀਂ ਜ਼ਿਕਰ ਕੀਤਾ ਹੈ, ਵੋਟਾਂ ਦਾ ਭੁਗਤਾਨ ਹੋਇਆ ਇਕਵੰਜਾ ਪੁਆਇੰਟ ਤੇਤੀ ਫੀਸਦੀ।
ਜੀ ਜੀ
ਯਾਨੀ ਇੰਨਾ ਜ਼ੋਰ ਲਾਉਣ ਦੇ ਬਾਅਦ ਵੀ ਜੇ ਵੋਟਾਂ ਇੰਨੀਆਂ ਘੱਟ ਪੈਣ ਤਾਂ ਫਿਰ ਸਵਾਲ ਤਾਂ ਉੱਠਣਾ ਹੈ, ਸੁਭਾਵਿਕ ਹੈ। ਜੇ ਤੋਂ ਆਪਾਂ ਹੋਰ ਬਹੁਤੀ ਪਿੱਛੇ ਗੱਲ ਨਾ ਵੀ ਕਰੀਏ, ਜੇ ਪਿਛਲੀ ਵਿਧਾਨ ਸਭਾ ਚੋਣ ਦੀ ਗੱਲ ਕਰ ਲਈਏ ਤਾਂ ਉਸ ਵੇਲੇ ਇਸੇ ਹਲਕੇ 'ਚ ਚੌਂਹਠ ਫੀਸਦੀ ਤੋਂ ਉੱਪਰ ਵੋਟਾਂ ਪਈਆਂ ਸੀ।
ਜੀ ਹੂੰ
ਉਦੋਂ ਸਾਰੇ ਪੰਜਾਬ ਦੀਆਂ ਵੋਟਾਂ ਸੀ, ਇੰਨਾ ਜ਼ੋਰ ਵੀ ਨਹੀਂ ਲੱਗਿਆ ਹੋਣਾ, ਪਰ ਹੁਣ ਪਈਆਂ ਇਕਵੰਜਾ ਫੀਸਦੀ, ਤੇਤੀ ਪਰਸੈਂਟ ਜਿਹੜਾ ਵੋਟਾਂ, ਇਕਵੰਜਾ ਪੁਆਇੰਟ ਤੇਤੀ ਫੀਸਦੀ।
ਜੀ ਹੂੰ ਹੂੰ ਜੀ ਹੂੰ
ਸੋ ਇਹ ਜਿਹੜੀਆਂ ਵੋਟਾਂ ਪਈਆਂ, ਇਹ ਤੇ ਕਿਹਾ ਨਹੀਂ ਜਾ ਸਕਦਾ ਕਿ ਗਰਮੀ ਜ਼ਿਆਦਾ ਪੈਂਦੀ ਸੀ, ਧੁੱਪ ਕਰਕੇ ਵੋਟਾਂ ਉੱਡ ਗਈਆਂ, ਪਰ ਸਵਾਲ ਜ਼ਰੂਰ ਇਹਦੇ ਨਾਲ ਬਣਦਾ ਹੈ ਕਿ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ।
ਹੂੰ ਹੂੰ
ਅਕਸਰ ਪੋਲੀਟੀਕਲ ਤੌਰ ਤੇ ਦੇਖਿਆ ਜਾਂਦਾ ਹੈ, ਕਈ ਵਾਰੀ ਦੇਖੋ ਜੇ ਜ਼ਿਆਦਾ ਵੋਟਾਂ ਪੈ ਜਾਣ ਤਾਂ ਜਿਹੜੇ ਰਾਜਸੀ ਮਾਹਰ ਹੈ, ਪੰਡਤ ਆ, ਉਹ ਕਹਿੰਦੇ ਆ ਜੀ ਲੋਕ ਬਦਲਾਅ ਚਾਹੁੰਦੇ ਸੀ, ਇਸ ਕਰਕੇ ਜ਼ਿਆਦਾ VOTING ਹੋ ਗਈ।
ਹੂੰ ਜੀ
ਜੇ ਘੱਟ ਵੋਟਾਂ ਪੈਣ ਤਾਂ ਕਈ ਵਾਰੀ ਕਿਹਾ ਜਾਂਦਾ ਕਿ ਜੀ ਨਾਰਾਜ਼ਗੀ ਸੀ ਹਾਕਮ ਧਿਰ ਨਾਲ, ਇਸ ਕਰਕੇ ਘੱਟ ਵੋਟਾਂ ਪਈਆਂ।
ਹੂੰ
ਹੁਣ ਇੱਥੇ ਜੋ ਨਾ ਤਾਂ ਬਹੁਤੀਆਂ ਵੋਟਾਂ ਵਾਲਾ ਫਾਰਮੂਲਾ ਲਾਗੂ ਹੁੰਦਾ ਨਾ ਹੀ ਘੱਟ ਵਾਲਾ, ਕਿਉਂਕਿ ਕਿਹਾ ਨਹੀਂ ਜਾ ਸਕਦਾ ਕਿ ਘੱਟ ਵੋਟਾਂ ਪੈਣ ਦਾ ਕਿਸ ਨੂੰ ਲਾਹਾ ਹੋਏਗਾ।
ਜੀ
ਇਹ ਗੱਲ ਜ਼ਰੂਰ ਹੈ ਕਿ ਜਿਹੜਾ ਇਕਵੰਜਾ ਪੁਆਇੰਟ ਤੇਤੀ ਫੀਸਦੀ ਵੋਟਾਂ ਪਈਆਂ, ਘੱਟ ਪਰਸੈਂਟੇਜ ਹੋਈ ਹੈ, ਕੋਈ ਨਾ ਕੋਈ ਟ੍ਰੈਂਡ ਜ਼ਰੂਰ ਜਿਹੜਾ ਵੋਟਾਂ ਦੇ ਵਿੱਚ ਬਣ ਕੇ ਉੱਭਰਿਆ, ਹਾਲਾਂਕਿ ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆ ਰਹੀ ਗੱਲ, ਪਰ ਇਹਦੇ ਬਾਵਜੂਦ ਜਿਹੜਾ ਹੈਗਾ ਵੋਟਰਾਂ 'ਚ ਨਾਰਾਜ਼ਗੀ ਕਹਿ ਲਓ ਜਾਂ ਤਾਂ ਉਦਾਸੀਨਤਾ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਪ੍ਰਤੀ ਹੈ, ਕਿਉਂਕਿ ਜਿਹੜੀਆਂ ਬਦਲਾਅ ਦੀ ਗੱਲ ਕਰਦੀਆਂ ਸੀ, ਜਿਹੜੇ ਕਹਿੰਦੇ ਸੀ ਕਿ ਜੀ ਤਿੰਨ ਸਾਲ ਇਹਨਾਂ ਨੇ ਕੀਤਾ ਕੁਝ ਨਹੀਂ, ਇਸ ਕਰਕੇ ਸਾਨੂੰ ਵੋਟ ਦਿਓ।
ਹੂੰ ਹੂੰ ਜੀ ਜੀ
ਔਰ ਨਾਲ ਵੱਡੀ ਗੱਲ ਇਹ ਵੀ ਹੈ ਕਿ ਜਿਹੜਾ ਸਭ ਤੋਂ ਵੱਧ ਜ਼ੋਰ ਲੱਗਿਆ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ, ਜਿਹਦੇ 'ਚ ਆਪਾਂ ਆਪ ਦੀ ਗੱਲ ਕਰ ਲਈਏ, congress ਦੀ ਕਰ ਲਈਏ, ਭਾਜਪਾ ਦੀ, akalidal ਦੀ, ਸਾਰੀਆਂ ਧਿਰਾਂ ਦਾ, ਸਾਰੇ ਕਹਿੰਦੇ ਰਹੇ ਆ ਕਿ ਜੀ ਇਹ ਜਿਹੜਾ ਰਾਹ ਹੈਗਾ ਸਤਾਈ ਦੀਆਂ ਚੋਣਾਂ ਵੱਲ ਜਾਣੀ, ਸਤਾਈ ਨੂੰ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨ ਆ ਰਹੀਆਂ ਉੱਥੇ ਰਾਹ ਖੁੱਲ੍ਹਦਾ।
ਹੂੰ ਹੂੰ ਜੀ ਹੂੰ
ਹੁਣ ਰਾਹ ਤਾਂ ਬਿਲਕੁਲ ਇਹ ਗੀਤ ਜਿਹੜਾ ਸਾਰੀ ਇਲੈਕਸ਼ਨ ਦੌਰਾਨ ਚੱਲਦਾ ਰਿਹਾ, ਪਰ ਜਿਹੜੀ ਵੋਟਾਂ ਦੀ ਫੀਸਦੀ ਆਪਾਂ ਗੱਲ ਕਰ ਰਹੇ ਹਾਂ ਉਸ ਮੁਤਾਬਕ ਤਾਂ ਇਹ ਹੈ ਕਿ ਸਤਾਈ ਤੱਕ ਪਹੁੰਚਦਿਆਂ ਪਹੁੰਚਦਿਆਂ ਵੋਟਾਂ 'ਚ ਨਾਰਾਜ਼ਗੀ ਜ਼ਰੂਰ ਹੈ ਕਿਸੇ ਨਾ ਕਿਸੇ ਧਿਰ ਨਾਲ, ਹਾਕਮ ਧਿਰ ਨਾਲ ਨਹੀਂ, ਤਾਂ ਫਿਰ ਵਿਰੋਧੀ ਧਿਰ ਨਾਲ ਹੈ।
ਜੀ ਹੂੰ ਜੀ
ਦੇਖੋ, ਜਿਹੜਾ ਮੈਂ ਸਵਾਲ ਲੈ ਰਿਹਾ ਨਾਰਾਜ਼ਗੀ ਦਾ, ਇਹਦਾ ਜਵਾਬ ਸੰਭਵ ਤੌਰ ਤੇ ਆਪਾਂ ਅੱਜ ਨਹੀਂ ਦੇ ਸਕਦੇ ਪਰ ਜਦੋਂ ਨਤੀਜੇ ਆਉਣਗੇ, ਨਤੀਜੇ ਇਸ ਗੱਲ ਦਾ ਪ੍ਰਗਟਾਵਾ ਜ਼ਰੂਰ ਕਰਨਗੇ।
ਜੀ,
ਉਹਦੇ ਤੋਂ ਪਤਾ ਲੱਗੇਗਾ ਕਿ ਵੋਟਰਾਂ ਦੀ ਨਾਰਾਜ਼ਗੀ ਹਾਕਮ ਧਿਰ ਨਾਲ ਰਹੀ ਜਾਂ ਵਿਰੋਧੀ ਧਿਰ ਨਾਲ ਰਹੀ, ਤੇ ਫਿਰ ਸਤਾਈ ਦਾ ਰਸਤਾ ਕਿਹਦੇ ਲਈ ਖੁੱਲੇਗਾ, ਇਹਦਾ ਵੀ ਅੰਦਾਜ਼ਾ ਲਗਾਇਆ ਜਾ ਸਕੇਗਾ। ਅਕਸਰ ਜਿਹੜਾ ਹੈਗਾ ਕਿ ਜਦੋਂ ਵੋਟਾਂ ਪੈ ਜਾਂਦੀਆਂ, ਸੀਨੀਅਰ ਜਰਨਲਿਸਟਾਂ ਤੋਂ, ਪੋਲੀਟੀਕਲ ਲੋਕਾਂ ਤੋਂ ਲੋਕ ਪੁੱਛਦੇ ਆ ਕਿ ਜੀ ਕੌਣ ਜਿੱਤੇਗਾ।
ਜੀ ਜੀ
ਇਦਾਂ ਹੀ ਮੈਂ ਸੁਣ ਰਿਹਾ ਸੀਗਾ, ਇੱਕ ਸੀਨੀਅਰ ਜਰਨਲਿਸਟ ਤੋਂ ਪੁੱਛਿਆ ਜਾ ਰਿਹਾ ਸੀ ਕਿ ਜੀ ਦੇਖੋ, ਹੁਣ ਤੁਸੀਂ ਬੜਾ ਤਜਰਬਾ ਹੈ, ਕੌਣ ਜਿੱਤੇਗਾ? ਉਹ ਕਹਿੰਦਾ ਮੈਂ ਦੱਸ ਸਕਦਾ ਕਿ ਗੱਲ ਤਾਂ ਨਹੀਂ ਕਰੂੰਗੀ। ਕਹਿੰਦੇ ਨਹੀਂ ਕਰਦੇ।
ਜੀ
ਉਹ ਕਹਿੰਦੇ ਫਿਰ ਸਿਰੇ ਦੀ ਗੱਲ ਇਹ ਹੈ ਵੀ ਜਿਹੜਾ ਸਭ ਤੋਂ ਵੱਧ ਵੋਟਾਂ ਲਏਗਾ ਉਹੀ ਜਿੱਤੇਗਾ। ਉਹ ਕਹਿੰਦੇ ਇਹ ਕੀ ਗੱਲ ਹੋਈ? ਕਹਿੰਦੇ ਗੱਲ ਹੀ ਇਹੀ ਹੈ, ਜਿਹੜਾ ਸਭ ਤੋਂ ਵੱਧ ਵੋਟਾਂ ਲਏਗਾ ਜਿੱਤੇਗਾ ਉਹੀ। ਸੋ ਆਪਾਂ ਨੂੰ ਤੇਈ ਤੱਕ ਦਾ ਇੰਤਜ਼ਾਰ ਕਰਨਾ ਹੈ, ਇਹਨਾਂ ਚੋਂ ਜਿਹੜੀਆਂ ਸਭ ਤੋਂ ਵੱਧ ਵੋਟਾਂ ਲੈ ਕੇ ਜਾਏਗਾ ਉਹੀ ਜਿੱਤੇਗਾ। ਸਾਨੂੰ ਵੀ ਉਮੀਦ ਰਹੇਗੀ ਇਸ ਗੱਲ ਦੀ ਕਿ ਕੌਣ ਸਭ ਤੋਂ ਵੱਧ ਵੋਟਾਂ ਲੈ ਕੇ ਜਾਏਗਾ ਤੇਈ ਵਾਲੀ ਤਰੀਕ ਨੂੰ। ਜੀ
ਜੀ। ਸੋ ਅਸੀਂ ਅਗਲਾ ਮੁੱਦਾ ਲਵਾਂਗੇ, ਪਾਣੀ ਦਾ ਮੁੱਦਾ, ਜੋ ਕਿ ਪੰਜਾਬ ਦੇ ਵਿੱਚ ਇਸ ਵੇਲੇ ਵੀ ਜਿਹੜਾ ਹੈ ਭਖਿਆ ਹੋਇਆ, ਕਿਤੇ ਨਾ ਕਿਤੇ ਇਲੈਕਸ਼ਨਾਂ ਕਰਕੇ ਥੋੜਾ ਦੱਬ ਗਿਆ ਸੀ, ਪਰ ਮੁੜ ਤੋਂ ਅੱਜ ਜਿਹੜਾ ਹੈ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਵੱਲੋਂ ਪਾਣੀ ਦੇ ਮੁੱਦੇ ਤੇ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣਾ ਪਾਣੀ ਪਹਿਲਾਂ ਆਪ ਵਰਤਾਂਗੇ, ਫਿਰ ਦੇਵਾਂਗੇ। ਸੋ ਉਹਨਾਂ ਦਾ ਕਹਿਣ ਦਾ ਕੀ ਮਤਲਬ ਹੈ, ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਜੰਮੂ ਕਸ਼ਮੀਰ ਦੇ ਜਿਹੜੇ ਮੁੱਖ ਮੰਤਰੀ ਹੈ ਉਮਰ ਅਬਦੁੱਲਾ, ਹਾਲਾਂਕਿ ਜਿਸ ਸਥਿਤੀ 'ਚ ਉਹ ਮੁੱਖ ਮੰਤਰੀ ਹੈ ਉਹਨਾਂ ਕੋਲ ਪੂਰੇ ਸੂਬੇ ਦੇ ਅਧਿਕਾਰ ਨਹੀਂ ਹੈ, ਇਸ ਲਈ ਤਾਂ ਲੜਾਈ ਲੜ ਰਹੇ ਹੈ।
ਜੀ, ਹੂੰ ਹੂੰ
ਔਰ ਹੈਰਾਨੀ ਉਹਨਾਂ ਦੇ ਬਿਆਨ ਤੇ ਇਸ ਕਰਕੇ ਵੀ ਹੁੰਦੀ ਹੈ ਕਿ ਪੰਜਾਬ ਨੇ ਹਮੇਸ਼ਾ ਹੀ ਜਿਹੜਾ ਹੈਗਾ, ਚਾਹੇ ਪੰਜਾਬੀਆਂ ਦੀ ਗੱਲ ਕਰ ਲਈਏ, ਚਾਹੇ ਪੰਜਾਬ ਸੂਬੇ ਦੀ ਗੱਲ ਕਰ ਲਈਏ, ਜਿੱਥੇ ਕਿਤੇ ਕੇਂਦਰ ਨੇ ਜੰਮੂ ਕਸ਼ਮੀਰ ਨਾਲ ਧੱਕਾ ਕੀਤਾ ਜਾਂ ਫੈਡਰਲ ਸਿਸਟਮ ਦੀ ਗੱਲ ਹੋਈ, ਤਾਂ ਪੰਜਾਬ ਨੇ ਹਮੇਸ਼ਾ ਹੀ ਜਿਹੜਾ ਹੈਗਾ ਜੰਮੂ ਕਸ਼ਮੀਰ ਦੀ ਹਮਾਇਤ ਕੀਤੀ ਹੈ।
ਜੀ। ਜੀ ਬਿਲਕੁਲ।
ਜੇ ਆਪਾਂ ਪੋਲੀਟੀਕਲ ਤੌਰ ਤੇ ਸੰਬੰਧਾਂ ਦੀ ਵੀ ਗੱਲ ਕਰ ਲਈਏ ਤਾਂ ਜੰਮੂ ਕਸ਼ਮੀਰ ਦੇ ਜਿਹੜੇ ਰਾਜਸੀ ਆਗੂ ਹੈ, ਕਈ ਅਜਿਹੇ ਮੌਕੇ ਮੈਨੂੰ ਚੇਤੇ ਆ ਜਦੋਂ ਪੰਜਾਬ 'ਚ ਕੋਈ ਇੱਦਾਂ ਦਾ ਲੜਾਈ ਵਾਲਾ ਦੌਰ ਸੀ, ਜਾਂ ਕੇਂਦਰ ਦੇ ਖਿਲਾਫ ਜਾਂ ਕੋਈ ਮੋਰਚੇ ਦੀ ਗੱਲ, ਤਾਂ ਜੰਮੂ ਕਸ਼ਮੀਰ ਦੇ ਜਿਹੜੇ ਕੱਦਾਵਰ ਨੇਤਾ ਉਹ ਪੰਜਾਬ 'ਚ ਆ ਕੇ ਪੰਜਾਬ ਦੇ ਮੁੱਦਿਆਂ ਦੀ ਹਮਾਇਤ ਕਰਦੇ ਰਹੇ। ਹੁਣ ਉਮਰ ਅਬਦੁੱਲਾ ਨੇ ਪਤਾ ਨਹੀਂ ਇਹ ਫਾਰਮੂਲਾ ਕਿੱਥੋਂ ਕੱਢ ਲਿਆ।
ਹੂੰ
ਪੰਜਾਬ ਨੇ ਤਾਂ ਕਿਧਰੇ ਗੱਲ ਕਹੀ ਨਹੀਂ ਕਿਸੇ ਜੰਮੂ ਕਸ਼ਮੀਰ ਦੇ ਹਿੱਸੇ ਦਾ ਪਾਣੀ ਲੈਣਾ। ਦੇਖੋ, ਸਿੰਧੂ ਜਿਹੜੀ ਜਲ ਸਮਝੌਤਾ ਪਿਛਲੇ ਦਿਨਾਂ ਆਪਾਂ ਸਾਰੇ ਜਾਣਦੇ ਹਾਂ, ਕੁਝ ਦਿਨ ਪਹਿਲਾਂ ਦੀ ਗੱਲ ਹੈ ਜਦੋਂ ਭਾਰਤ ਤੇ ਪਾਕਿਸਤਾਨ ਦੀ ਤਣਾਅ ਦੀ ਸਥਿਤੀ ਸੀ, ਉਹ ਦੌਰਾਨ ਪਾਕਿਸਤਾਨ ਨੂੰ ਸਬਕ ਸਿਖਾਉਣ ਦੇ ਲਈ ਇਹ ਸਮਝੌਤਾ ਭਾਰਤ ਵੱਲੋਂ ਰੱਦ ਕੀਤਾ ਗਿਆ।
ਜੀ
ਠੀਕ ਰੱਦ ਹੋ ਗਿਆ, ਪਰ ਅੱਗੇ ਜਿਹੜਾ ਸਿਸਟਮ ਬਣਨਾ ਹੈ, ਜਿਹੜਾ ਨਵਾਂ ਕੋਈ ਪ੍ਰੋਜੈਕਟ ਬਣਨਾ ਹੈ, ਜਿਹੜਾ ਜਲ ਸਪਲਾਈ ਕਿਸ ਤਰੀਕੇ ਨਾਲ ਦੂਜੇ ਸੂਬਿਆਂ ਨੂੰ ਜਾਏਗਾ, ਪੰਜਾਬ ਨੂੰ ਜਾਏਗਾ, ਹਰਿਆਣਾ ਨੂੰ ਜਾਏਗਾ, ਰਾਜਸਥਾਨ ਨੂੰ ਜਾਏਗਾ, ਜਾਂ ਕੋਈ ਹੋਰ ਸਿਸਟਮ ਬਣੇਗਾ, ਉਹ ਅਜੇ ਜਿਹੜਾ ਇਸ ਤਰ੍ਹਾਂ ਦਾ ਕੋਈ ਖਾਕਾ ਜਿਹੜਾ ਹੈਗਾ ਉਹ ਪੇਸ਼ਬੰਦੀ ਕੇਂਦਰ ਵੱਲੋਂ ਸਾਹਮਣੇ ਨਹੀਂ ਆਈ।
ਜੀ ਜੀ
ਨਾ ਕੋਈ ਕੇਂਦਰ ਵੱਲੋਂ ਇਸ ਮੁੱਦੇ ਤੇ ਵਿਚਾਰਾਂ ਕੀਤੀਆਂ ਗਈਆਂ ਕਿ ਕੀ ਢੰਗ ਤਰੀਕਾ ਹੋ ਸਕਦਾ ਹੈ।
ਜੀ।
ਫਿਲਹਾਲ ਇੰਨੀ ਗੱਲ ਹੈ ਕਿ ਸਿੰਧੂ ਜਲ ਸਮਝੌਤਾ ਰੱਦ ਹੋ ਗਿਆ ਔਰ ਭਾਰਤ ਸਰਕਾਰ ਨੇ ਕਹਿ ਵੀ ਦਿੱਤਾ ਹੈ ਕਿ ਕਿਉਂਕਿ ਖੂਨ ਤੇ ਪਾਣੀ ਇਕੱਠੇ ਨਹੀਂ ਚੱਲ ਸਕਦੇ। ਸੋ ਸਾਫ਼ ਸੁਨੇਹਾ ਪਾਕਿਸਤਾਨ ਨੂੰ ਤਾਂ ਦੇ ਦਿੱਤਾ ਗਿਆ, ਪਰ ਉਮਰ ਅਬਦੁੱਲਾ ਨੂੰ ਪਤਾ ਨਹੀਂ ਕਿੱਥੋਂ ਪੰਜਾਬ ਦੇ ਬਾਰੇ ਇਦਾਂ ਦੀ ਗੱਲ ਆ ਗਈ ਕਿ ਜੀ ਪੰਜਾਬ ਨੂੰ ਪਾਣੀ ਦੇਣਾ।
ਜੀ। ਹੂੰ
ਪੰਜਾਬ ਤਾਂ ਇਹੀ ਕਹਿ ਰਿਹਾ ਕਿ ਜੋ ਉਸ ਸਮਝੌਤੇ ਮੁਤਾਬਕ ਜਿਹੜਾ ਰੱਦ ਹੋਇਆ ਤੇ ਜਿਹੜਾ ਪਾਣੀ ਦੂਜੇ ਸੂਬਿਆਂ ਨੂੰ ਮਿਲੇਗਾ, ਕੇਂਦਰ ਨੇ ਵੰਡ ਕਰਨੀ ਹੈ।
ਹੂੰ ਜੀ।
ਕੇਂਦਰ ਨੇ ਆਪ ਹੀ ਕਿਹਾ ਕਿ ਜੀ ਪਾਣੀ ਜਿਹੜਾ ਆਏਗਾ ਉਧਰੋਂ ਤਾਂ ਜਿਹੜੇ ਰਾਜਾਂ ਨੂੰ ਲੋੜ ਹੈਗੀ ਹੈ, ਉਹਨਾਂ ਸੰਬੰਧਿਤ ਰਾਜਾਂ ਨੂੰ ਦਿੱਤਾ ਜਾਏਗਾ। ਹੁਣ ਜੰਮੂ ਕਸ਼ਮੀਰ ਨੂੰ ਕਿਸੇ ਨੇ ਵੀ ਨਹੀਂ ਕਿਹਾ ਕਿ ਪਾਣੀ ਨਹੀਂ ਦਿਆਂਗੇ, ਪਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਸੋ ਇਹ ਬੇਲੋੜਾ ਬਿਆਨ ਲੱਗਦਾ ਹੈ, ਇਹੋ ਜਿਹੀ ਸਥਿਤੀ ਨਹੀਂ ਹੈ।
ਹੂੰ ਹੂੰ
ਬਲਕਿ ਇਸ ਮਾਮਲੇ 'ਚ ਤਾਂ ਸਗੋਂ ਅਜੇ ਇੰਤਜ਼ਾਰ ਕਰਨੀ ਚਾਹੀਦੀ ਹੈ ਕਿ ਕੇਂਦਰ ਕੋਈ ਮੀਟਿੰਗ ਬੁਲਾਉਂਦਾ ਹੈ, ਕਿਸ ਤਰ੍ਹਾਂ ਦੀ ਰਾਏ ਕਰਦਾ ਹੈ, ਸੰਬੰਧਿਤ ਰਾਜਾਂ ਨੂੰ ਜਿਹਨਾਂ ਨੂੰ ਪਾਣੀ ਦਿੱਤਾ ਜਾਣਾ ਉੱਥੇ ਕਿੱਦਾਂ ਦੀ ਸਥਿਤੀ ਹੈ।
ਜੀ।
ਅੱਜ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਕਿ ਜੀ ਪੰਜਾਬ ਵਾਲਿਆਂ ਨੇ ਜਦੋਂ ਸਮਝੌਤਾ ਹੋਇਆ ਸੀ ਸਾਨੂੰ ਉਦੋਂ ਪਾਣੀ ਨਹੀਂ ਦਿੱਤਾ।
ਜੀ। ਹੂੰ
ਹੁਣ ਕਿਹੜੇ ਸਮੇਂ ਦੀ ਗੱਲ ਕਰਦੇ ਆ ਉਮਰ ਅਬਦੁੱਲਾ, ਯਾਨੀ ਬਹੁਤ ਸਾਰਾ ਪਾਣੀ ਪੁਲਾਂ ਦੇ ਹੇਠ ਦੀ ਨਿਕਲ ਗਿਆ। ਉਸ ਤੋਂ ਬਾਅਦ ਜੰਮੂ ਤੇ ਕਸ਼ਮੀਰ ਦੀ ਜਿਹੜੀ ਧਾਰਾ ਤਿੰਨ ਸੌ ਸੱਤਰ ਆ ਉਹ ਰੱਦ ਹੋ ਗਈ। ਜਿਹੜਾ ਫੈਡਰਲ ਸਿਸਟਮ ਦਾ ਪੂਰੀ ਸਟੇਟ ਦਾ ਰੁਤਬਾ ਸੀ ਉਹ ਰੁਤਬਾ ਜੰਮੂ ਕਸ਼ਮੀਰ ਤੋਂ ਖੋਹ ਲਿਆ ਗਿਆ।
ਜੀ। ਹੂੰ
ਤੇ ਹੁਣ ਪੰਜਾਬ ਨਾਲ ਖਾਮਖਾਹ ਦਾ ਸਵਾਲ ਖੜਾ ਕੀਤਾ।
ਹੂੰ
ਆਉਣ ਵਾਲੇ ਦਿਨਾਂ 'ਚ ਦੇਖਣ ਦੀ ਲੋੜ ਹੈ ਕਿ ਕੀ ਬਣਦੀ ਹੈ ਸਥਿਤੀ, ਕੀ ਨਹੀਂ ਬਣਦੀ। ਇਸ ਮਾਮਲੇ ਤੇ ਮੇਰਾ ਖਿਆਲ ਹੈ ਕਿ ਜੰਮੂ ਕਸ਼ਮੀਰ ਹੋਵੇ, ਪੰਜਾਬ ਹੋਵੇ, ਗੁਆਂਢੀ ਸੂਬੇ ਆ, ਇੱਕ ਦੂਜੇ ਦੇ ਸੰਯਮ ਤੋਂ ਕੰਮ ਲੈਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਦੋਨੇ ਸੂਬੇ ਜਿਹੜੇ ਸਿੱਧੇ ਤੌਰ ਤੇ ਪਾਕਿਸਤਾਨ ਨਾਲ ਲੱਗਦੇ, ਜਿਨ੍ਹਾਂ ਦੀਆਂ ਬਾਉਂਡਰੀਜ਼ ਜਿਹੜੀਆਂ ਹੱਦਾਂ ਪਾਕਿਸਤਾਨ ਨਾਲ ਲੱਗਦੀਆਂ, ਉਹ ਹੱਦਾਂ ਦੇ ਲੱਗਦਿਆਂ ਦੇਖੋ ਜੰਮੂ ਕਸ਼ਮੀਰ 'ਚ ਆਏ ਦਿਨ ਆਪਾਂ ਜਾਣਦੇ ਹਾਂ ਪਹਿਲਗਾਮ ਕਿਸ ਤਰ੍ਹਾਂ ਦਾ ਗੈਰ ਮਨੁੱਖੀ ਵਰਤਾਰਾ ਕੀਤਾ ਗਿਆ, ਤਾਂ ਪੂਰੇ ਮੁਲਕ 'ਚ ਗੁੱਸੇ ਦੀ ਲਹਿਰ ਸੀ।
ਹੂੰ ਜੀ। ਜੀ। ਹੂੰ ਜੀ।
ਪੰਜਾਬੀਆਂ ਨੇ ਵੀ ਡਟ ਕੇ ਜੰਮੂ ਕਸ਼ਮੀਰ ਦਾ ਸਾਥ ਦਿੱਤਾ।
ਜੀ।
ਇੱਦਾਂ ਹੀ ਜਿਹੜਾ ਹੈਗਾ ਪੰਜਾਬ ਦੇ ਅੰਦਰ ਵੀ ਡਰੋਨ ਸਿਸਟਮ ਰਾਹੀਂ ਨਸ਼ੇ ਭੇਜੇ ਜਾਂਦੇ ਹੈ, ਪੰਜਾਬ 'ਚ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ
ਸੋ ਪੰਜਾਬ ਵੀ ਜਿਹੜਾ ਹੈਗਾ ਉੱਦਾਂ ਦੀਆਂ ਸ਼ਰਾਰਤਾਂ ਪਾਕਿਸਤਾਨ ਦੀਆਂ ਦਾ ਸਾਹਮਣਾ ਕਰ ਰਿਹਾ ਤੇ ਜੰਮੂ ਕਸ਼ਮੀਰ ਵੀ ਕਰ ਰਿਹਾ।
ਹੂੰ
ਬਹੁਤ ਸਾਰੇ ਮਾਮਲੇ ਜਿਹੜੇ ਦੋਨਾਂ ਸੂਬਿਆਂ ਦੇ ਸਾਂਝੇ ਇੰਟਰਸਟ ਹੈ। ਸੋ ਇਸ ਬੇਲੋੜੇ ਵਿਵਾਦ ਤੇ ਇੱਕ ਦੂਜੇ ਨਾਲ ਉਲਝਣਾ ਨਹੀਂ ਚਾਹੀਦਾ, ਸਗੋਂ ਬੈਠ ਕੇ ਇਸ ਮਾਮਲੇ ਤੇ ਹੱਲ ਲੱਭਣਾ ਚਾਹੀਦਾ।
ਹੂੰ
ਹੱਲ ਲੱਭਿਆ ਜਾ ਸਕਦਾ। ਅਜੇ ਤਾਂ ਸਮਝੌਤਾ ਰੱਦ ਹੋਇਆ, ਇਹਦੇ ਬਾਰੇ ਸਵਾਲ ਜਵਾਬ ਖੜੇ ਹੋਣ ਦਾ ਕੋਈ ਇੱਦਾਂ ਦਾ ਮੌਕਾ ਹੀ ਨਹੀਂ, ਬੇਮੌਕੇ ਉਠਾਇਆ ਗਿਆ ਸਵਾਲ ਹੈ।
ਜੀ।
ਜੀ
ਜੀ। ਸੋ ਅਗਲਾ ਮੁੱਦਾ ਹੈ ਪੰਜਾਬ ਯੂਨੀਵਰਸਿਟੀ ਦਾ, ਜਿੱਥੇ ਕਿ ਅਸੀਂ ਸਭ ਜਾਣਦੇ ਹਾਂ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਵੱਲੋਂ ਇੱਕ ਐਫੀਡੈਵਿਟ ਜਿਹੜਾ ਹੈ ਵਿਦਿਆਰਥੀਆਂ ਲਈ ਲਾਜ਼ਮੀ ਕੀਤਾ ਗਿਆ ਹੈ। ਸੋ ਅਸੀਂ ਜਾਣਨਾ ਚਾਹਾਂਗੇ ਕਿ ਇਸ ਐਫੀਡੈਵਿਟ ਦੇ ਵਿੱਚ ਕੀ ਹੈ। ਸੋ ਇਸ ਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਅਸੀਂ ਜਾਣਨਾ ਚਾਹਾਂਗੇ ਕਿ ਪੂਰਾ ਮਾਮਲਾ ਕੀ ਹੈ।
ਦੇਖੋ, ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਵੱਲੋਂ ਥਾਪੀ ਗਈ ਹੈ, ਉਹਦੇ ਸੀਨੀਅਰ ਆਗੂ ਆ ਮਨਪ੍ਰੀਤ ਦਿਆਲੀ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਪੰਜਾਬ ਯੂਨੀਵਰਸਿਟੀ ਨੇ ਜਿਸ ਕਦਰ ਫੈਸਲਾ ਲਿਆ ਕਿ ਉੱਥੋਂ ਦੇ ਜਿਹੜੇ ਵਿਦਿਆਰਥੀ ਹੈ ਭਵਿੱਖ ਦੇ ਵਿੱਚ ਕੋਈ ਪ੍ਰੋਟੈਸਟ ਨਹੀਂ ਕਰ ਸਕਦੇ, ਚਾਹੇ ਮੰਗਾਂ ਉਹਨਾਂ ਦੀਆਂ ਕਿੰਨੀਆਂ ਵੀ ਵਾਜਬ ਹੋਣ, ਉਹ ਕਹਿੰਦੇ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ, ਜੇ ਪ੍ਰੋਟੈਸਟ ਕਰੋਗੇ ਤਾਂ ਸਖਤ ਤੋਂ ਸਖਤ ਸਜ਼ਾ ਵਿਦਿਆਰਥੀਆਂ ਨੂੰ ਦਿੱਤੀ ਜਾ ਸਕਦੀ ਹੈ।
ਜੀ। ਹੂੰ ਹੂੰ ਜੀ ਹੂੰ
ਆਪਾਂ ਸਾਰੇ ਜਾਣਦੇ ਹਾਂ ਯੂਨੀਵਰਸਿਟੀ ਤੋਂ ਬਾਹਰ ਹੋ ਜਾਏਗਾ ਵਿਦਿਆਰਥੀ ਤੇ ਇਸ ਤੋਂ ਵੱਡੀ ਸਜ਼ਾ ਕੀ ਹੋ ਸਕਦੀ ਹੈ।
ਜੀ ਹੂੰ
ਮਨਪ੍ਰੀਤ ਅਯਾਲੀ ਨੇ ਇਸ ਮੁੱਦੇ ਤੇ ਆਵਾਜ਼ ਚੁੱਕੀ ਹੈ, ਵਿਦਿਆਰਥੀਆਂ ਦੇ ਨਾਲ ਖੜੇ ਹੋਏ ਆ।
ਜੀ ਹੂੰ
ਵਿਦਿਆਰਥੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਸ ਮੁੱਦੇ ਤੇ ਲੜਾਈ ਲੜ ਰਹੇ ਆ। ਉਹ ਕਹਿ ਰਹੇ ਵੀ ਬੜਾ ਇਹ ਜਿਹੜਾ ਹੈ ਇੱਕ ਤਰੀਕੇ ਦਾ ਤਾਨਾਸ਼ਾਹੀ ਵਾਲਾ ਫੈਸਲਾ ਹੈ, ਵਿਦਿਆਰਥੀਆਂ ਤੇ ਕਿਉਂ ਥੋਪਿਆ ਜਾ ਰਿਹਾ।
ਹੂੰ
ਔਰ ਖਾਸ ਤੌਰ ਤੇ ਇਹ ਉਹ ਯੂਨੀਵਰਸਿਟੀ ਹੈ ਜਿਸ ਯੂਨੀਵਰਸਿਟੀ ਦੇ ਵਿੱਚੋਂ ਇਸ ਵਿਦਿਆਰਥੀ ਪੋਲਿਟਿਕਸ ਤੋਂ ਕਈ ਕੱਦਾਵਰ ਆਗੂ ਪੈਦਾ ਹੋਏ, ਖਾਸ ਤੌਰ ਤੇ ਪੰਜਾਬ ਦੇ ਲਈ, ਹਰਿਆਣਾ ਦੇ ਲਈ। ਤਾਂ ਮੈਂ ਕਹਾਂਗਾ ਕਿ ਪੋਲਿਟਿਕਸ ਦੀ ਨਰਸਰੀ ਹੈ।
ਜੀ
ਵਿਦਿਆਰਥੀ ਇੱਥੇ ਪੜ੍ਹਦੇ ਵੀ ਹੈ, ਚੋਣਾਂ 'ਚ ਹਿੱਸਾ ਵੀ ਲੈਂਦੇ ਆ ਔਰ ਵੱਡੇ ਹੋ ਕੇ ਜਿਹੜੇ ਅੱਗੇ ਆਗੂ ਨਿਕਲਦੇ ਆ, ਕੋਈ ਪ੍ਰਧਾਨ ਬਣਦਾ, ਕੋਈ ਅਹੁਦੇਦਾਰ ਬਣਦਾ। ਤੋਂ ਪੰਜਾਬ ਤੇ ਹਰਿਆਣਾ ਦੀ ਰਾਜਨੀਤੀ ਕਿੰਨੇ ਹੀ ਨਾਂ ਜੇ ਆਪਾਂ ਲਈਏ ਤਾਂ ਸਮਾਂ ਲੱਗੇਗਾ, ਜਿਹੜੇ ਇਸ ਵੇਲੇ ਪੰਜਾਬ ਤੇ ਹਰਿਆਣਾ ਦੀ ਰਾਜਨੀਤੀ 'ਚ ਛਾਏ ਵੇ ਆ ਔਰ ਯੂਨੀਵਰਸਿਟੀ ਤੋਂ ਨਿਕਲ ਕੇ ਆਏ ਆ, ਯੂਨੀਵਰਸਿਟੀ ਦੀ ਪੜ੍ਹਾਈ ਕਰਕੇ ਆਏ ਆ।
ਹੂੰ
ਸੋ ਇਸ ਤਰੀਕੇ ਦੇ ਨਾਲ ਜੋ ਯੂਨੀਵਰਸਿਟੀ ਵੱਲੋਂ ਫੈਸਲਾ ਲਿਆ ਉਹਦਾ ਵਿਰੋਧ ਕੀਤਾ ਜਾ ਰਿਹਾ।
ਜੀ
ਵਿਦਿਆਰਥੀਆਂ ਦਾ ਕਹਿਣਾ, ਦੇਖੋ ਵਿਦਿਆਰਥੀਆਂ 'ਚ ਆਪਸੀ ਮਤਭੇਦ ਹੋਣੇ ਸੁਭਾਵਿਕ ਹੈ, ਕਈ ਜਥੇਬੰਦੀਆਂ ਇੱਕ ਦੂਜੇ ਨਾਲ ਸਹਿਮਤ ਨਹੀਂ ਹੁੰਦੀਆਂ, ਉਹਨਾਂ ਦੀਆਂ ਵੀ ਆਪਸ ਵਿੱਚ ਇਲੈਕਸ਼ਨ ਹੁੰਦੀਆਂ, ਇਲੈਕਸ਼ਨ ਦੇ ਚੱਲਦਿਆਂ ਵੀ ਆਪਸ ਵਿੱਚ ਮਤਭੇਦ ਹੁੰਦੇ ਆ। ਪਰ ਉਹਨਾਂ ਦਾ ਕਹਿਣਾ ਕਿ ਸਾਡੇ ਜੋ ਮਰਜ਼ੀ ਮਤਭੇਦ ਹੋਣ, ਪਰ ਅਸੀਂ ਇਸ ਮਾਮਲੇ ਤੇ ਸਾਰੇ ਇੱਕ ਹੈ। ਅਸੀਂ ਜਿੰਨੀ ਦੇਰ ਤੱਕ ਇਹ ਪੰਜਾਬ ਯੂਨੀਵਰਸਿਟੀ ਫੈਸਲਾ ਵਾਪਸ ਨਹੀਂ ਲੈਂਦੇ, ਅੰਦੋਲਨ ਜਾਰੀ ਰਹੇਗਾ। ਜਿਹਦਾ ਮਨਪ੍ਰੀਤ ਇਆਲੀ ਨੇ ਹਮਾਇਤ ਕੀਤੀ ਹੈ, congress ਦੇ ਆਗੂਆਂ ਨੇ, ਇੱਦਾਂ ਹੀ ਸ਼੍ਰੋਮਣੀ akalidal ਦੇ ਆਗੂਆਂ ਨੇ, ਵੱਖ-ਵੱਖ ਆਗੂਆਂ ਨੇ ਇਹਨਾਂ ਮੁੱਦਿਆਂ ਦੇ ਉੱਤੇ ਵਿਦਿਆਰਥੀਆਂ ਦੀ ਹਮਾਇਤ ਕੀਤੀ ਹੈ। ਵਿਦਿਆਰਥੀ ਲੜਾਈ ਲੜ ਰਹੇ ਆ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਯੂਨੀਵਰਸਿਟੀ ਕੀ ਆਪਣਾ ਯੂ ਟਰਨ ਮਾਰਦੀ ਹੈ ਜਾਂ ਆਪਣੇ ਮਾਮਲੇ ਤੇ ਅੜੀ ਰਹੇਗੀ। ਜੀ
ਜੀ ਸੋ ਅਸੀਂ ਜਾਣਦੇ ਹਾਂ ਕਿ ਪਿਛਲੇ ਦਿਨੀ ਜਿਹੜਾ ਹੈ ਕੇਂਦਰ ਨੇ ਪੰਜਾਬ ਦੇ ਕਰਜ਼ੇ ਤੇ ਕਟੌਤੀ ਕੀਤੀ ਹੈ। ਅਸੀਂ ਦੱਸਣਾ ਚਾਹਾਂਗੇ ਕਿ ਜਿਹੜਾ ਹੈ ਚਾਰ ਹਜ਼ਾਰ ਕਰੋੜ ਰੁਪਏ ਦੀ ਕਟੌਤੀ ਜਿਹੜੀ ਹੈ ਇੱਥੇ ਬਹਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਨੂੰ ਤਿੰਨ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਹੈ ਕਰਜ਼ਾ ਚੁੱਕਣ ਦੀ ਮਨਜ਼ੂਰੀ ਵੀ ਦਿੱਤੀ ਗਈ। ਇਸ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਪੰਜਾਬ ਤੇ ਜਦੋਂ ਕੇਂਦਰ ਦੀ ਆਪਾਂ ਗੱਲ ਕਰਦੇ ਹਾਂ, ਖਾਸ ਤੌਰ ਤੇ ਫੰਡਸ ਦੇ ਮਾਮਲਿਆਂ ਨੂੰ ਲੈ ਕੇ, ਫੰਡਾਂ ਦੇ ਬਾਰੇ 'ਚ ਕੇਂਦਰ ਨੇ ਜਿਹੜੀ ਕਰਜ਼ਾ ਲੈਣ ਦੀ ਜਿਹੜੀ ਹੱਦ ਹੁੰਦੀ ਹੈ ਉਹਦੀ ਜਿਹੜੀ ਕਟੌਤੀ ਕੀਤੀ ਸੀ ਪਿੱਛੇ ਜੇ, ਉਹਦੇ 'ਚ ਚਾਰ ਹਜ਼ਾਰ ਰੁਪਏ ਕਰੋੜ ਦੀ ਕਟੌਤੀ ਕੀਤੀ।
ਹੂੰ ਹੂੰ ਹੂੰ
ਚਾਰ ਹਜ਼ਾਰ ਕਰੋੜ ਦੀ ਕਟੌਤੀ ਕਰਨਾ ਪੰਜਾਬ ਵਰਗੀ ਸਟੇਟ ਲਈ ਵੱਡਾ ਕਸਾਰਾ ਸੀ, ਵੱਡਾ ਘਾਟਾ ਸੀ।
ਹੂੰ
ਆਪਾਂ ਦੇਖਿਆ ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਪੇਂਡੂ ਸੜਕਾਂ ਉਹਨਾਂ ਦੀ ਮੁਰੰਮਤ ਕੀਤੀ ਜਾਏ, ਜਿੱਥੇ ਟੁੱਟੀਆਂ ਨਵੀਆਂ ਬਣਾਈਆਂ ਜਾਣ।
ਜੀ
ਹੁਣ ਪੰਜਾਬ 'ਚ ਪੇਂਡੂ ਸਿਸਟਮ ਇੱਕ ਪਾਸੇ ਤੁਸੀਂ ਰੂਰਲ ਡਿਵੈਲਪਮੈਂਟ ਦਾ ਫੰਡ ਨਹੀਂ ਮੁਹੱਈਆ ਕਰ ਰਹੇ, ਦੂਜੇ ਪਾਸੇ ਜਿਹੜੀਆਂ ਪੰਜਾਬ ਦੀਆਂ ਸੜਕਾਂ ਦਾ ਮਾੜਾ ਹਾਲ ਹੈ। ਹੁਣ ਆਪਾਂ ਜਾਣਦੇ ਹਾਂ ਜਿਵੇਂ ਪਿਛਲੇ ਦਿਨਾਂ 'ਚ ਬਾਰਿਸ਼ਾਂ ਦੇ ਮੌਸਮ ਕਰਕੇ ਸੰਗਰੂਰ ਦੀ ਇੱਕ ਵੱਡੀ ਨਹਿਰ ਟੁੱਟ ਗਈ। ਉਹ ਨਹਿਰ ਦੇ ਭਰਨ ਦੇ ਲਈ ਉੱਥੇ ਬੋਰੀਆਂ ਨਹੀਂ ਲੱਭ ਰਹੀਆਂ, ਉੱਥੇ ਜਿਹੜਾ ਹੈਗਾ ਇਸ ਤਰ੍ਹਾਂ ਇੰਤਜ਼ਾਮ ਕਰਨੇ ਔਖੇ। ਹਾਲਾਂਕਿ ਜਦੋਂ ਆਪਾਂ ਗੱਲ ਕਰ ਰਹੇ ਹਾਂ ਹੁਣ ਤੱਕ ਉਹ ਪਾੜ ਪੂਰਾ ਜਾ ਚੁੱਕਾ, ਜਾਣੀ ਵੱਖ-ਵੱਖ ਪ੍ਰੋਜੈਕਟਾਂ, ਚਾਹੇ ਇਰੀਗੇਸ਼ਨ ਦੀ ਗੱਲ ਹੈ, ਸੜਕਾਂ ਦੀ ਗੱਲ ਹੈ, ਵਿਕਾਸ ਦੀ ਗੱਲ ਹੈ, ਫੰਡ ਦੀ ਤਾਂ ਹਮੇਸ਼ਾ ਹੀ ਲੋੜ ਰਹਿੰਦੀ ਹੈ।
ਜੀ ਜੀ
ਔਰ ਪੰਜਾਬ ਕਹਿੰਦਾ ਸਾਡਾ ਅਧਿਕਾਰ ਹੈ। ਪੰਜਾਬ ਨੇ ਪਿਛਲੇ ਦਿਨਾਂ 'ਚ ਪੱਤਰ ਵੀ ਲਿਖਿਆ ਕਿ ਸਾਡੇ ਜਿਹੜੇ ਫੰਡਸ ਕਟੌਤੀ ਕੀਤੀ ਹੈ ਉਹ ਬਹਾਲ ਕੀਤੇ ਜਾਣ, ਪੰਜਾਬ ਨੂੰ ਫੰਡਾਂ ਦੀ ਵਿਕਾਸ ਦੀ ਬੇਹੱਦ ਲੋੜ ਹੈ।
ਹੂੰ ਹੂੰ ਹੂੰ
ਚੰਗੀ ਗੱਲ ਹੈ, ਆਪਾਂ ਕਹਿੰਦੇ ਕਿ ਸ਼ੁਭ ਸ਼ਗਨ ਹੈ, ਕੇਂਦਰ ਨੇ ਇੱਕ ਤਰ੍ਹਾਂ ਦਾ ਸੋਚਿਆ ਚਾਰ ਹਜ਼ਾਰ ਕਰੋੜ ਤੋਂ ਤਿੰਨ ਹਜ਼ਾਰ ਕਰੋੜ ਦਾ ਜਿਹੜਾ ਫੰਡਸ ਹੈ ਉਹਦੀ ਆਗਿਆ ਦਿੱਤੀ ਹੈ ਕਿ ਤੁਸੀਂ ਲੋਨ ਕਰਜ਼ਾ ਇਹਦੇ ਤੇ ਚੁੱਕ ਸਕਦੇ ਹੋ।
ਹੂੰ
ਇਹ ਤਿੰਨ ਹਜ਼ਾਰ ਕਰੋੜ ਤੋਂ ਜਿਹੜਾ ਪਹਿਲਾ ਜਿਹੜਾ ਕਰਜ਼ਾ ਆਏਗਾ ਨੌ ਮਹੀਨਿਆਂ 'ਚ, ਔਰ ਕੁਛ ਰਕਮ ਜਿਹੜੀ ਬਾਕੀ ਸਾਲ ਦੇ ਐਂਡ ਤੇ ਲਈ ਜਾਏਗੀ, ਕਿ ਚੰਗੀ ਸ਼ੁਰੂਆਤ ਹੈ।
ਹੂੰ
ਜਿਹੜਾ ਸੋਕਾ ਪਿਆ ਸੀ, ਅਕਸਰ ਆਪਾਂ ਮੌਨਸੂਨ ਦੀ ਜਦੋਂ ਗੱਲ ਕਰਦੇ ਹਾਂ, ਜਦੋਂ ਬਾਰਿਸ਼ ਹੁੰਦੀ ਨਾ, ਫਸਲਾਂ ਕਿੱਦਾਂ ਕੁਮਲਾ ਜਾਂਦੀਆਂ, ਪੌਦੇ ਕਿੱਦਾਂ ਕੁਮਲਾ ਜਾਂਦੇ ਆ। ਇੱਦਾਂ ਜੇ ਸਟੇਟਾਂ ਨੂੰ ਫੰਡ ਨਾ ਮਿਲਣ ਤਾਂ ਸਟੇਟਾਂ ਵੀ ਕੁਮਲਾ ਜਾਂਦੀਆਂ।
ਹੂੰ
ਚੰਗਾ ਹੋਇਆ ਪੰਜਾਬ 'ਚ ਮੌਨਸੂਨ ਤਾਂ ਆ ਹੀ ਰਹੀ ਹੈ, ਇੱਕ ਮੌਨਸੂਨ ਕੇਂਦਰ ਨੇ ਫੰਡ ਦੇ ਰੂਪ 'ਚ ਭੇਜਤੀ ਹੈ।
ਹੂੰ ਹੂੰ
ਲੱਗਦਾ ਕਿ ਸਰਕਾਰ ਦੇ ਚਿਹਰਿਆਂ ਤੇ ਵੀ ਰੌਣਕ ਜ਼ਰੂਰ ਆਏਗੀ ਇਸ ਨਵੀਂ ਮੌਨਸੂਨ ਦੇ ਨਾਲ।
ਜੀ
ਜੀ।
ਜੀ ਸੋ ਅਸੀਂ ਅੱਗੇ ਵਧਾਂਗੇ ਤੇ ਇਸ ਦਾ ਜਿਹੜਾ ਅਗਲਾ ਮੁੱਦਾ ਹੈ, ਕੱਲ ਇੱਕੀ ਜੂਨ ਹੈ। ਸੋ ਪੂਰੇ ਵਿਸ਼ਵ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਯੋਗਾ ਦਿਵਸ ਮਨਾਇਆ ਜਾ ਰਿਹਾ। ਅਸੀਂ ਜਾਣਨਾ ਚਾਹਾਂਗੇ ਕਿ ਕਿਹੜੇ ਪੱਧਰ ਤੇ ਜਿਹੜਾ ਹੈ ਵਿਸ਼ਵ ਪੱਧਰ ਦੇ ਵਿੱਚ ਇਹ ਯੋਗਾ ਦਿਵਸ ਮਨਾਇਆ ਜਾ ਰਿਹਾ, ਸੋ ਕਿ ਪੰਜਾਬ ਦੇ ਵਿੱਚ ਇਸ ਦਾ ਕੀ ਏਜੰਡਾ ਹੋਵੇਗਾ?
ਦੇਖੋ ਭਲਕੇ ਯੋਗਾ ਦਿਵਸ ਹੈ, ਯੋਗਾ ਦਿਵਸ ਨੂੰ ਲੈ ਕੇ ਵੱਡੇ ਵੱਡੇ ਇਸ਼ਤਿਹਾਰ ਆ ਰਹੇ ਹੈ।
ਹੂੰ
ਕੌਮੀ ਪੱਧਰ ਤੇ ਪ੍ਰਧਾਨ ਮੰਤਰੀ ਨਰਿੰਦਰ modi ਵੱਖ-ਵੱਖ ਸਟੇਟਾਂ ਦੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਦੇ ਨਾਲ ਆਪਣੀਆਂ ਤਸਵੀਰਾਂ ਲਾ ਕੇ ਐਡ ਦੇ ਰਿਹਾ, ਹਰਿਆਣੇ ਵਾਲੇ ਦੇ ਰਿਹਾ, ਮੈਂ ਦੇਖ ਰਿਹਾ ਸੀ ਸਾਊਥ ਦੀਆਂ ਕਈ ਸਟੇਟਸ ਹੈ, ਉਹਨਾਂ ਦੇ ਵੀ ਮੀਡੀਆ 'ਚ ਇਸ਼ਤਿਹਾਰ ਆਏ ਆ।
ਹੂੰ
ਸੋ ਕੱਲ੍ਹ ਯੋਗਾ ਲਈ ਬਹੁਤ ਇੱਕ ਉਤਸ਼ਾਹ ਹੈਗਾ ਸਾਰੇ ਦੇਸ਼ ਦੇ ਅੰਦਰ ਹੀ।
ਜੀ
ਆਪਣੇ ਜਾਣਦੇ ਹਾਂ ਕਿ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਡਾਕਟਰ ਬਲਵੀਰ ਸਿੰਘ ਉਹਨਾਂ ਨੇ ਦੋ ਦਿਨ ਪਹਿਲਾਂ ਜਲੰਧਰ ਜਾ ਕੇ ਯੋਗਾ ਜਿਹੜੀ ਹੈਗੀ ਹੈ ਉੱਥੇ ਕਲਾਸ ਲਾਈ ਕਹਿ ਲਓ, ਆਪਾਂ ਜਿਹੜਾ ਕੈਂਪ ਅਟੈਂਡ ਕੀਤਾ ਕਹਿ ਲਓ, ਉੱਥੇ ਚੰਗਾ ਹੁੰਗਾਰਾ, ਜਾਣੀ ਇੱਕ ਦਿਨ ਦੇ ਕੈਂਪ ਦੇ ਵਿੱਚ ਇੱਕੀ ਹਜ਼ਾਰ ਤੋਂ ਵਧੇਰੇ ਲੋਕਾਂ ਨੇ ਪਾਰਟੀਸਪੇਟ ਕੀਤਾ, ਜਾਣੀ ਯੋਗਾ ਲਈ ਉੱਥੇ ਬੈਠਣ ਲਈ ਜਗ੍ਹਾ ਨਹੀਂ ਸੀ ਲੱਭ ਰਹੀ, ਇੰਨਾ ਵੱਡਾ ਹੁਲਾਰਾ।
ਹੂੰ
ਸੋ ਯੋਗਾ ਦੇ ਇੱਕ ਚੰਗਾ ਜਿਹੜਾ ਲੋਕਾਂ 'ਚ ਰੁਝਾਨ ਹੈ ਸਿਹਤ ਦੇ ਲਿਹਾਜ਼ ਨਾਲ। ਔਰ ਡਾਕਟਰ ਬਲਵੀਰ ਸਿੰਘ ਨੇ ਸੁਨੇਹਾ ਵੀ ਦਿੱਤਾ ਇਸ ਮੌਕੇ ਤੇ ਕਿ ਜੇ ਤੁਸੀਂ ਆਪਣਾ ਮਨ ਤੇ ਤਨ ਤੰਦਰੁਸਤ ਰੱਖਣਾ ਹੈ ਤਾਂ ਕਸਰਤ ਜ਼ਰੂਰ ਕਰੋ, ਔਰ ਯੋਗਾ ਸਭ ਤੋਂ ਵਧੀਆ ਅਭਿਆਸ ਹੈ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ।
ਹੂੰ
ਔਰ ਖਾਸ ਤੌਰ ਤੇ ਯੋਗਾ ਇੱਕ ਐਸੀ ਕਸਰਤ ਹੈ ਜਿਹੜੀ ਕੌਮਾਂਤਰੀ ਪੱਧਰ ਉੱਤੇ ਮੈਂ ਕਹਾਂਗਾ ਸਾਡੇ ਮੁਲਕ ਦੀ ਦੇਣ ਆ, ਦੁਨੀਆ ਭਰ 'ਚ ਨਾਂ ਗਿਆ ਯੋਗਾ ਦਾ, ਉਹਦੇ ਲਈ ਜਿਹੜੀ ਰਿਸਪੌਂਸਿਬਿਲਟੀ ਕਹਿ ਲਈਏ, ਦੇਣ ਕਹਿ ਲਓ, ਉਹ ਸਾਡੇ ਮੁਲਕ ਦੀ ਹੈ।
ਜੀ ਜੀ
ਸੋ ਕੱਲ੍ਹ ਨੂੰ ਇਹ ਦਿਨ ਹੈਗਾ, ਪੰਜਾਬ 'ਚ ਵੱਖ-ਵੱਖ ਸ਼ਹਿਰਾਂ ਦੇ ਅੰਦਰ, ਸਕੂਲਾਂ ਦੇ ਅੰਦਰ ਯੋਗਾ ਦੇ ਕੈਂਪ ਲੱਗ ਰਹੇ ਹੈ, ਇੱਦਾਂ ਹੀ ਵੱਖ-ਵੱਖ ਇੰਸਟੀਟਿਊਸ਼ਨਾਂ ਲਾ ਰਹੀਆਂ, ਕੌਮੀ ਪੱਧਰ 'ਤੇ ਵੱਖ-ਵੱਖ ਸੂਬਿਆਂ 'ਚ ਲੱਗ ਰਿਹਾ।
ਜੀ ਹੂੰ
ਇੱਕ ਚੰਗਾ ਉਤਸ਼ਾਹ ਵਾਲਾ ਮਾਹੌਲ ਹੈ ਔਰ ਇਹ ਮਾਹੌਲ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਜਿਹੜਾ ਲੋਕਾਂ ਦੀ ਸਿਹਤ ਲਈ, ਤੰਦਰੁਸਤੀ ਲਈ, ਬਿਮਾਰੀਆਂ ਤੋਂ ਛੁਟਕਾਰੇ ਲਈ ਇੱਕ ਚੰਗਾ ਸੁਨੇਹਾ ਲੈ ਕੇ ਚੰਗੇ ਉਪਰਾਲੇ ਵਜੋਂ ਇਸ ਨੂੰ ਦੇਖੇ ਜਾਣ ਦੀ ਜ਼ਰੂਰਤ ਹੈ।
ਜੀ
ਜੀ
ਜੀ। ਸੋ ਅਗਲਾ ਮੁੱਦਾ ਹੈ ਵੀਜ਼ੇ ਨੂੰ ਲੈ ਕੇ, ਜਿੱਥੇ ਕਿ ਅਮਰੀਕਾ ਦੇ ਵੱਲੋਂ ਮੁਅੱਤਲ ਵੀਜ਼ੇ ਨੂੰ ਬਹਾਲ ਕਰ ਦਿੱਤਾ ਗਿਆ। ਸੋ ਵਿਦਿਆਰਥੀਆਂ ਨੂੰ ਇਸ ਦਾ ਕੀ ਫਾਇਦਾ ਹੋਵੇਗਾ?
ਦੇਖੋ, ਵਿਦਿਆਰਥੀਆਂ ਦੇ ਫਾਇਦੇ ਦੀ ਗੱਲ ਹੈ ਕਿ ਪਿਛਲੇ ਦਿਨਾਂ 'ਚ ਜਿੱਦਾਂ ਪੰਜਾਬੀ 'ਚ ਆਪਾਂ ਕਹੀਏ ਵਿਦਿਆਰਥੀਆਂ ਦੇ ਕਾਫੀ ਸੜਜ਼ਦੀ ਰਹੀ ਹੈ।
ਹੂੰ ਜੀ
ਪਹਿਲਾਂ ਅਮਰੀਕਾ ਨੇ ਸਖਤੀਆਂ ਕੀਤੀਆਂ, ਫਿਰ ਕੈਨੇਡਾ ਨੇ ਸਖਤੀਆਂ ਕੀਤੀਆਂ।
ਹੂੰ
ਆਪਾਂ ਇੱਕ ਦੋ ਦਿਨ ਪਹਿਲਾਂ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕੀਤੀ ਸੀ ਕਿ ਕੈਨੇਡਾ ਵਾਲਿਆਂ ਨੇ ਕੁਝ ਰਿਲੈਕਸੇਸ਼ਨ ਦਿੱਤੀ ਹੈ ਵਿਦਿਆਰਥੀਆਂ ਨੂੰ।
ਜੀ
ਇੱਦਾਂ ਹੀ ਹੁਣ ਜਿਹੜਾ ਅਮਰੀਕਾ ਹੈਗਾ, ਉਹਨਾਂ ਵੱਲੋਂ ਵੀ ਜਿਹੜਾ ਰਿਲੈਕਸੇਸ਼ਨ ਦਿੱਤੀ ਗਈ ਹੈ, ਜਿਹੜੇ ਵਿਦਿਆਰਥੀ ਆ ਉਹਨਾਂ ਦੇ ਦਾਖਲੇ 'ਚ ਜਿਹੜੀ ਪਹਿਲਾਂ ਉਹਨੇ ਸਖਤੀ ਕੀਤੀ ਸੀ, ਉਹ ਸਖਤੀ, ਉਹ ਸ਼ਰਤਾਂ ਮੁਅੱਤਲ ਕਰ ਦਿੱਤੀਆਂ।
ਜੀ ਹੂੰ
ਪਰ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਆਪਣੇ ਅਕਾਊਂਟ ਜਿਹੜੇ ਹੈਗੇ ਆ ਉਹ ਸਾਂਝੇ ਕਰਨੇ ਹੋਣਗੇ।
ਜੀ
ਨਾਲ ਇਹ ਵੀ ਗੱਲ ਹੈ ਕਿ ਅਮਰੀਕਾ ਦੇ ਖਿਲਾਫ ਕੋਈ ਗੱਲ ਆਏਗੀ, ਕੋਈ ਸ਼ਰਾਰਤ ਵਾਲੀ ਗੱਲ ਆਏਗੀ, ਕੋਈ ਦੇਸ਼ ਦੇ ਖਿਲਾਫ ਗੱਲ ਆਏਗੀ, ਤਾਂ ਨਾਲ ਦੀ ਨਾਲ ਹੀ ਉਸ ਵਿਦਿਆਰਥੀ 'ਤੇ ਕਾਰਵਾਈ ਕੀਤੀ ਜਾਏਗੀ। ਪਰ ਇੱਕ ਚੰਗਾ ਸੁਨੇਹਾ, ਕਿਉਂਕਿ ਪਿਛਲੇ ਦਿਨਾਂ 'ਚ ਜਾ ਰਿਹਾ ਸੀ ਕਿ ਬਹੁਤ ਸਖਤੀਆਂ ਜੀ, ਹੁਣ ਉੱਥੇ ਅਮਰੀਕਾ ਸਟੱਡੀ ਕਰਨਾ ਵੀ ਮੁਸ਼ਕਲ ਹੈ।
ਜੀ
ਇਹਦੇ ਨਾਲ ਸਾਡੇ ਹਿੰਦੁਸਤਾਨ ਦੇ ਦੁਨੀਆ ਭਰ ਦੇ ਵਿਦਿਆਰਥੀਆਂ ਲਈ ਉਹਨਾਂ ਨੇ ਕੀਤਾ ਤੇ ਸਾਡੇ ਮੁਲਕ ਲਈ, ਮੁਲਕ ਦੀ ਆਪਾਂ ਗੱਲ ਕਰਦੇ ਹਾਂ ਤਾਂ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬੀ ਵੀ ਬੜੇ ਉਤਸੁਕ ਹੁੰਦੇ ਆ।
ਜੀ
ਜਿੱਦਾਂ ਕੈਨੇਡਾ ਬਾਰੇ ਆਪਾਂ ਕਿਹਾ, ਇੱਦਾਂ ਹੀ ਅਮਰੀਕਾ ਦੀ ਸਟੱਡੀ ਲਈ ਵੀ ਉਤਸੁਕ ਹੁੰਦੇ ਆ ਸਾਡੇ ਵਿਦਿਆਰਥੀ।
ਜੀ
ਇੱਕ ਨਵਾਂ ਰਾਹ ਖੁੱਲ੍ਹਿਆ, ਚਾਹੇ ਉਹਦੇ 'ਚ ਸ਼ਰਤਾਂ ਕੰਡੀਸ਼ਨ ਜਿਹੜੀਆਂ ਲਾਈਆਂ ਗਈਆਂ, ਪਰ ਘੱਟੋ ਘੱਟ ਜਿਹੜੀਆਂ ਪਾਬੰਦੀਆਂ ਲਾਈਆਂ ਗਈਆਂ ਸੀ ਉਹ ਪਾਬੰਦੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ ਔਰ ਵਿਦਿਆਰਥੀਆਂ ਲਈ ਅਮਰੀਕਾ ਦੇ ਵਿੱਚ ਸਟੱਡੀ ਦੇ ਲਈ ਦਾਖਲਿਆਂ ਦੀ ਇੱਕ ਨਵਾਂ ਰਾਹ ਖੁੱਲ੍ਹਦਾ ਨਜ਼ਰ ਆ ਰਿਹਾ ਇਸ ਖੁੱਲ੍ਹ ਦੇ ਨਾਲ।
ਜੀ ਜੀ
ਜੀ
ਜੀ। ਸੋ ਅਸੀਂ ਅਗਲਾ ਮੁੱਦਾ ਜਿਹੜਾ ਹੈ, ਮੁੱਦਾ ਵੀ ਕਹਿ ਲਈਏ ਇਸ ਨੂੰ, ਮੌਸਮ ਦੀ ਅਸੀਂ ਜਾਣਕਾਰੀ ਵੀ ਲਵਾਂਗੇ ਤੁਹਾਡੇ ਤੋਂ। ਅਸੀਂ ਜਾਣਨਾ ਚਾਹਾਂਗੇ ਕਿ ਜਿਹੜਾ ਮੌਸਮ ਹੈ ਇਸ ਵੇਲੇ ਜਿਹੜਾ ਹੈ ਸਵੇਰ ਤੋਂ ਹੀ ਬੱਦਲਵਾਈ ਬਣੀ ਹੋਈ ਹੈ, ਪਰ ਮੌਸਮ ਵਿਭਾਗ ਦੇ ਵੱਲੋਂ ਇੱਕ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਦਸ ਸੂਬਿਆਂ ਦੇ ਵਿੱਚ ਦਸ ਜ਼ਿਲ੍ਹਿਆਂ ਦੇ ਨਾਲ ਹੀ ਜਿਹੜਾ ਹੈ ਅਲਰਟ ਜਾਰੀ ਕੀਤਾ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਜਿਹੜੀ ਹੁਮਸ ਭਰੀ ਜਿਹੜੀ ਗਰਮੀ ਪੈ ਰਹੀ ਹੈ ਇਸ ਵੇਲੇ, ਉਸ ਤੋਂ ਰਾਹਤ ਮਿਲੇਗੀ?
ਦੇਖੋ, ਮੌਸਮ ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਸਾਡੀ ਜ਼ਿੰਦਗੀ ਨਾਲ ਸੰਬੰਧ ਰੱਖਦੀਆਂ, ਪਰ ਆਪਾਂ ਮੌਸਮ ਦੀ ਗੱਲ ਕਰ ਰਹੇ ਹਾਂ।
ਜੀ
ਮੌਸਮ ਬਾਰੇ ਮੈਂ ਜ਼ਰੂਰ ਇਹ ਕਹਿਣਾ ਚਾਹਾਂਗਾ, ਮੌਸਮ ਇੱਕ ਅਜਿਹਾ ਵਿਸ਼ਾ ਹੈ ਜਿਹੜਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਇੱਕ ਦੀ ਜ਼ਿੰਦਗੀ ਨਾਲ, ਇਕੱਲਾ ਜੀਵਨ ਨਾਲ ਨਹੀਂ, ਫਸਲਾਂ ਨਾਲ, ਪੰਛੀਆਂ ਨਾਲ, ਜਾਨਵਰਾਂ ਨਾਲ ਮੌਸਮ ਦਾ ਸਾਰਿਆਂ ਦਾ ਸੰਬੰਧ ਹੈ।
ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਚੰਗਾ ਮੌਸਮ ਹੋਏ, ਮਾੜਾ ਮੌਸਮ ਹੋਏ, ਸਭ 'ਤੇ ਇੰਪੈਕਟ ਪੈਂਦਾ।
ਜੀ
ਹੁਣ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ, ਇੱਕ ਤਾਂ ਪੰਜਾਬ ਦੇ ਬਰੂਹਾਂ ਤੇ ਪਹੁੰਚ ਚੁੱਕੀ ਹੈ ਮੌਨਸੂਨ।
ਜੀ
ਅਗਲੇ ਇੱਕ ਦੋ ਦਿਨਾਂ ਤੱਕ ਸ਼ਿਮਲੇ 'ਚ ਤਾਂ ਹਿਮਾਚਲ ਦੇ ਕਈ ਖੇਤਰਾਂ 'ਚ ਆ ਵੀ ਗਈ ਹੈ, ਔਰ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਪੂਰਾ ਹਿਮਾਚਲ ਜਿਹੜਾ ਹੈਗਾ ਮੌਨਸੂਨ ਕਵਰ ਕਰ ਲਏਗੀ, ਤਾਂ ਪੰਜਾਬ ਵੀ ਕਵਰ ਕੀਤਾ ਜਾਏਗਾ। ਇਹ ਤਾਂ ਇੱਕ ਚੰਗਾ ਸੁਨੇਹਾ ਹੈ। ਔਰ ਸੁਨੇਹੇ ਦੇ ਨਾਲ ਨਾਲ ਜਿਹੜਾ ਸਭ ਤੋਂ ਵੱਡੀ ਗੱਲ, ਆਪਾਂ ਪੰਜਾਬੀ ਹਾਂ, ਜੇ ਖੇਤੀਬਾੜੀ ਦੀ ਗੱਲ ਕਰੀਏ, ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਖੇਤੀ ਦੇ ਲਈ, ਝੋਨੇ ਦੇ ਲਈ ਵਿਸ਼ੇਸ਼ ਤੌਰ ਤੇ ਪਾਣੀ ਦੀ ਬੜੀ ਲੋੜ ਹੁੰਦੀ ਹੈ।
ਜੀ
ਇਹਨਾਂ ਦਿਨਾਂ 'ਚ ਬਾਰਿਸ਼ ਹੋਏਗੀ ਤਾਂ ਜਿਹੜੀ ਝੋਨੇ ਦੀ ਫਸਲ ਲਾਈ ਜਾ ਚੁੱਕੀ ਹੈ ਉਹਦੇ ਲਈ ਵੀ ਲਾਹੇਵੰਦ ਹੈ, ਜਿਹੜੀ ਅਗਲੇ ਦਿਨਾਂ 'ਚ ਝੋਨਾ ਲੱਗੇਗਾ ਉਹਦੇ ਲਈ ਵੀ ਫਾਇਦਾ ਹੋਏਗਾ।
ਜੀ
ਸੋ ਫਸਲਾਂ ਵੀ ਉਹਨਾਂ ਲਈ ਵੀ ਇੱਕ ਚੰਗਾ ਸੁਨੇਹਾ ਹੈ। ਪਰ ਅਲਰਟ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹ ਇਹ ਵੀ ਹੈ ਕਿ ਜਦੋਂ ਕਿਤੇ ਭਾਰੀ ਬਾਰਿਸ਼ਾਂ ਹੁੰਦੀਆਂ ਤਾਂ ਸਾਵਧਾਨ ਰਹਿਣ ਦੀ ਵੀ ਲੋੜ ਹੁੰਦੀ ਹੈ।
ਜੀ
ਫਾਰ ਐਗਜ਼ਾਮਪਲ, ਜਦੋਂ ਆਪਾਂ ਮੰਨਦੇ ਹਾਂ ਕਿ ਹਿਮਾਚਲ 'ਚ ਭਾਰੀ ਬਾਰਿਸ਼ਾਂ ਹੋਣਗੀਆਂ ਤਾਂ ਜਿਹੜੇ ਦਰਿਆ ਹੈਗੇ ਹੇਠਾਂ ਨੂੰ ਆਉਂਦੇ ਆ, ਹਰਿਆਣਾ 'ਚ ਆਉਂਦੇ ਆ, ਪੰਜਾਬ 'ਚ ਆਉਂਦੇ ਆ।
ਹੂੰ ਜੀ
ਅੱਜ ਮੈਂ ਦੇਖ ਰਿਹਾ ਸੀ ਕਿ ਪੰਜਾਬ ਦਾ, ਹਰਿਆਣੇ ਦਾ ਜਿਹੜਾ ਯਮੁਨਾ ਨਗਰ ਜ਼ਿਲ੍ਹਾ ਹੈਗਾ, ਉੱਥੋਂ ਦੀ ਜਿਹੜਾ ਦਰਿਆ ਉੱਪਰੋਂ ਹਿਮਾਚਲ ਤੋਂ ਆ ਰਿਹਾ ਉਹ ਕਾਫੀ ਉਫਾਨ ਤੇ ਹੈ, ਕਾਫੀ ਉੱਪਰ ਆ ਚੁੱਕਾ ਹੈ।
ਜੀ
ਨੇੜੇ ਤੇੜੇ ਦੇ ਪਿੰਡਾਂ 'ਚ ਅਲਰਟ ਕਰ ਦਿੱਤਾ ਗਿਆ। ਸੋ ਇੱਦਾਂ ਵੀ ਪੰਜਾਬ 'ਚ ਵੀ ਜਿਹੜੇ ਦਰਿਆ ਲੰਘਦੇ ਆ, ਜਿਵੇਂ ਜਿਵੇਂ ਹਿਮਾਚਲ 'ਚ ਬਾਰਿਸ਼ਾਂ ਭਾਰੀ ਹੋਣਗੀਆਂ, ਨੇੜੇ ਦੇ ਪਿੰਡਾਂ ਲਈ ਖਤਰਾ ਹੀ ਬਣੇਗਾ।
ਜੀ
ਪਰ ਇਹਦੇ ਬਾਵਜੂਦ ਜਿਹੜਾ ਹੈਗਾ ਅੱਛੇ ਮੌਸਮ ਦਾ ਤਾਂ welcome ਕਰਨੇ ਬਣਦਾ।
ਹੂੰ
ਮੌਨਸੂਨ ਆਏਗੀ, ਪੰਜਾਬ ਦਾ ਬਹੁਤ ਸਾਰੇ ਧਰਤੀ ਹੇਠਲੇ ਪਾਣੀ 'ਚ ਸੁਧਾਰ ਆਏਗਾ, ਫਸਲਾਂ ਦਾ ਸੁਧਾਰ ਆਏਗਾ।
ਹੂੰ ਬਿਲਕੁਲ
ਜਿਹੜਾ ਹੁਮਸ ਦੀ ਗੱਲ ਕਰਦੇ ਹਾਂ, ਹਾਲਾਂਕਿ ਅਗਲੇ ਦਿਨਾਂ 'ਚ ਜਦੋਂ ਬਾਰਿਸ਼ ਨਹੀਂ ਹੋਇਆ ਕਰੇਗੀ ਹੁਮਸ ਤਾਂ ਫਿਰ ਵੀ ਆ ਜਾਂਦਾ ਹੈ, ਪਰ ਘੱਟੋ ਘੱਟ ਆਰਜ਼ੀ ਤੌਰ ਤੇ ਰਾਹਤ ਮਿਲੇਗੀ ਕਿ ਜੀ ਤਪਸ਼ ਜਿਹਨੂੰ ਲੂ ਕਹਿੰਦੇ ਆ, ਘੱਟੋ ਘੱਟ ਉਸ ਤੋਂ ਛੁਟਕਾਰਾ ਜ਼ਰੂਰ ਮਿਲੇਗਾ ਭਰਵੀਂ ਬਾਰਿਸ਼ ਦੇ ਨਾਲ।
ਜੀ
ਜੀ
ਜੀ ਸੋ ਅਸੀਂ ਤੁਸੀਂ ਬਿਲਕੁਲ ਸਹੀ ਕਿਹਾ ਕਿ ਮੌਸਮ ਦੀ ਜਿਹੜੀ ਅਸੀਂ ਗੱਲ ਕੀਤੀ ਹੈ, ਸੋ ਮੌਸਮ ਮੌਨਸੂਨ ਜਿਹੜਾ ਹੈ, ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਦਸ ਜ਼ਿਲ੍ਹਿਆਂ ਵਿੱਚ, ਜਿਵੇਂ ਕਿ ਪਟਿਆਲਾ ਹੋ ਗਿਆ, ਸ਼੍ਰੀ ਮੁਕਤਸਰ ਸਾਹਿਬ ਹੋ ਗਿਆ, ਅੰਮ੍ਰਿਤਸਰ, ਬਠਿੰਡਾ ਦੇ ਵਿੱਚ ਤੇ ਨਾਲ ਹੀ ਜਿਹੜੇ ਨੇ ਹੋਰ ਸੂਬਿਆਂ ਦੇ ਵਿੱਚ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਜਤਾਈ ਗਈ ਹੈ। ਸੋ ਆਸ ਕਰਦੇ ਹਾਂ ਕਿ ਜਿਹੜਾ ਮੌਨਸੂਨ ਹੈ ਲੋਕਾਂ ਨੂੰ ਵੀ ਰਾਹਤ ਦੇਵੇਗਾ ਤੇ ਨਾਲ ਹੀ ਜਿਹੜੇ ਜੀਵ ਜੰਤੂ ਨੂੰ ਵੀ ਇਸ ਤੋਂ ਰਾਹਤ ਮਿਲੇਗੀ। ਸੋ ਇਸ ਦੇ ਨਾਲ ਹੀ ਸਮਾਂ ਹੋ ਚੱਲਿਆ ਜੀ, ਆਪ ਜੀ ਤੋਂ ਆਗਿਆ ਲੈਣ ਦਾ, ਪ੍ਰੋਗਰਾਮ ਸਾਨੂੰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਕੰਟੀਨਿਊ ਕਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਇਸ ਪ੍ਰੋਗਰਾਮ ਦੇ ਨਾਲ ਜੁੜੇ ਹੋ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਇਸ ਦੇ ਨਾਲ ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਭਖਦੇ ਮੁੱਦਿਆਂ ਦੇ ਨਾਲ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਧੰਨਵਾਦ।